ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਅੱਜ ਜੋ ਮੈਂ ਕਵਿਤਾ ਲਿਖੀ ਹੈ, ਉਸ ਦਾ ਵਿਸ਼ਾ ਹੈ ਸ੍ਰਿਸ਼ਟੀ ਦੀ ਚਾਦਰ। ਸ੍ਰਿਸ਼ਟੀ ਦੀ ਚਾਦਰ ਨੇ ਕੀਤਾ ਉਪਕਾਰ, ਸੀਸ ਦੇ ਕੇ ਡੁੱਬਦਾ ਬੇੜਾ ਕੀਤਾ ਪਾਰ। ਮਾਨਵਤਾ ਦੀ ਬਣ ਕੇ ਮਿਸਾਲ, ਗੁਰੂ ਤੇਗ ਬਹਾਦਰ ਨੇ ਕੀਤਾ ਕਮਾਲ। ਸ੍ਰਿਸ਼ਟੀ ਦੀ ਚਾਦਰ ਨੇ ਕੀਤਾ ਉਪਕਾਰ, ਸੀਸ ਦੇ ਕੇ ਡੁੱਬਦਾ ਬੇੜਾ ਕੀਤਾ ਪਾਰ। ਕਸ਼ਮੀਰੀ ਪੰਡਤਾਂ ਨੇ ਆ ਕੇ ਕੀਤੀ ਪੁਕਾਰ, ਜ਼ਾਲਮ ਹਾਕਮ ਅੱਗੇ ਜੋ ਸਨ ਲਾਚਾਰ। ਤਿਲਕ ਜੰਝੂ ਦੀ ਹੋਂਦ ਸੀ ਬਚਾਈ, ਦਿੱਲੀ ਜਾ ਕੇ ਸਤਿਗੁਰਾਂ ਨੇ ਸ਼ਹਾਦਤ ਸੀ ਪਾਈ। ਸ੍ਰਿਸ਼ਟੀ ਦੀ ਚਾਦਰ ਨੇ ਕੀਤਾ ਉਪਕਾਰ, ਸੀਸ ਦੇ ਕੇ ਡੁੱਬਦਾ ਬੇੜਾ ਕੀਤਾ ਪਾਰ। ਚਾਂਦਨੀ ਚੌਕ ਦੀ ਹੈ ਅਮਰ ਕਹਾਣੀ, ਸਿਜਦੇ ਵਿੱਚ ਰੁਕਦਾ ਹੀ ਨਾ ਨੈਣਾਂ ਦਾ ਪਾਣੀ। ਜਸਜੀਤ ਨੇ ਸ਼ਰਧਾ ਵਿੱਚ ਭਿੱਜ ਕੇ ਹੀ ਕਲਮ ਹੈ ਉਠਾਈ। ਜਸਜੀਤ ਨੇ ਸ਼ਰਧਾ ਵਿੱਚ ਭਿੱਜ ਕੇ ਹੀ ਕਲਮ ਹੈ ਉਠਾਈ। ਅਕ੍ਰਿਤ ਕਣਾਂ ਨੂੰ ਭੁੱਲ ਗਈ ਏ ਦਾਤੇ ਦੀ ਰਹਿਨੁਮਾਈ। ਅਕ੍ਰਿਤ ਕਣਾਂ ਨੂੰ ਭੁੱਲ ਗਈ ਏ ਦਾਤੇ ਦੀ ਰਹਿਨੁਮਾਈ। ਸ੍ਰਿਸ਼ਟੀ ਦੀ ਚਾਦਰ ਨੇ ਕੀਤਾ ਉਪਕਾਰ, ਸੀਸ ਦੇ ਕੇ ਡੁੱਬਦਾ ਬੇੜਾ ਕੀਤਾ ਪਾਰ। ਸੱਚ ਹੈ, ਜੇ ਕਲਗੀਧਰ ਪਾਤਸ਼ਾਹ ਨਾ ਹੁੰਦੇ, ਜੇ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ, ਭਾਰਤ ਦੀ ਸੰਸਕ੍ਰਿਤੀ ਸੱਭਿਅਤਾ ਨਹੀਂ ਸੀ ਬਚਣੀ, ਭਾਰਤ ਦੇ ਮੰਦਰਾਂ ਦੇ ਟੱਲ ਨਹੀਂ ਸੀ ਬਚਣੇ, ਭਾਰਤ ਦੇ ਗ੍ਰੰਥ ਨਹੀਂ ਸੀ ਬਚਣੇ, ਅਨੇਕਤਾ ਵਿੱਚ ਏਕਤਾ ਨਹੀਂ ਸੀ ਦਿਖਣੀ। ਕੇਵਲ ਤੇ ਕੇਵਲ ਇੱਕੋ ਹੀ ਧਰਮ ਦਿਖਣਾ ਸੀ ਤੇ ਬਾਕੀ ਧਰਮਾਂ ਦਾ ਨਾਸ ਹੋ ਜਾਣਾ ਸੀ। ਸੋ ਭਾਰਤ ਦੀ ਸੰਸਕ੍ਰਿਤੀ, ਸੱਭਿਅਤਾ, ਧਰਮ ਸਭ ਕੁਝ ਗੁਰੂ ਤੇਗ ਬਹਾਦਰ ਜੀ ਨੇ, ਕਲਗੀਧਰ ਪਾਤਸ਼ਾਹ ਜੀ ਨੇ ਬਚਾਇਆ ਹੈ। ਭਾਰਤ ਦਾ ਰੋਮ ਰੋਮ ਗੁਰੂਆਂ ਦਾ ਕਰਜ਼ਦਾਰ ਹੈ। ਭਾਰਤ ਦਾ ਰੋਮ ਰੋਮ ਸਤਿਗੁਰਾਂ ਦੀ ਸ਼ਹਾਦਤ ਦਾ ਕਰਜ਼ਦਾਰ ਹੈ। ਬੁੱਲ੍ਹੇ ਸ਼ਾਹ ਨੇ ਬਿਲਕੁਲ ਠੀਕ ਕਿਹਾ ਹੈ, "ना कहूँ अब की, ना कहूँ तब की, अगर न होते गुरु गोबिंद सिंह, सुन्नत होती सबकी।" ਸੋ ਸਤਿਗੁਰਾਂ ਦਾ ਦੇਣ ਭਾਰਤ ਵਰਸ਼ ਕਦੇ ਵੀ ਨਹੀਂ ਦੇ ਸਕਦਾ। ਕੋਟਨ ਕੋਟ ਧੰਨਵਾਦ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ, ਕੋਟਨ ਕੋਟ ਧੰਨਵਾਦ ਹੈ ਕਲਗੀਧਰ ਪਾਤਸ਼ਾਹ ਜੀ ਦੀਆਂ ਕੀਤੀਆਂ ਕੁਰਬਾਨੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ, ਇਹਨੂੰ ਅੱਗੇ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਫਿਰ ਮਿਲਾਂਗੇ ਕਿਸੇ ਨਵੇਂ ਟੌਪਿਕ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।